ਤੁਹਾਨੂੰ ਪਿੰਡ ਵਿੱਚ ਕੀ ਕਹਿੰਦੇ? ਪਿੰਡ 'ਚ ਨਹੀਂ ਤੁਹਾਡੇ ਕਿਹੜਾ ਕਲੰਕ ਲੱਗ?
ਸਾਨੂੰ ਤਾਂ ਬਈ ਪੰਪ ਚੋਰ ਕਹਿੰਦੇ ਆ ਪਿੰਡ 'ਚ।
ਵੇਖੋ ਬਈ, ਪਿੰਡ ਦੇ ਵਿੱਚ ਵੀ ਕਹਿੰਦੇ ਪੰਪ ਚੋਰ ਕਹਿੰਦੇ ਆ। ਕੀ ਕਹਿੰਦੇ ਵੀ ਉਹ ਆਉਂਦੇ, ਉਹ ਆਉਂਦੇ ਪੰਪ।
ਉਹ ਆਉਂਦੇ, ਉਹ ਆਉਂਦੇ, ਉਹ ਆਉਂਦੇ ਪੰਪ ਚੋਰ, ਉਹ ਆਉਂਦੇ ਪੰਪ ਚੋਰ। ਹੁਣ ਤਾਂ ਬਈ ਘਰ ਦੇ ਹੀ ਸਾਡੇ ਤੇ ਸ਼ੱਕ ਕਰਦੇ ਆ।
ਹਾਂ,
ਸਾਨੂੰ ਕਹਿ ਦਿੰਦੇ ਵੀ ਕੋਠੇ ਤੇ ਮੰਜਾ ਡਾਲੋ, ਥੱਲੇ ਨਾ ਆਇਓ।
ਅੱਛਾ, ਹਾਂ ਹਾਂ।
ਅਸੀਂ ਕਹਿ ਦਿੰਦੇ ਕਿਉਂ? ਕਹਿੰਦੇ ਤੁਸੀਂ ਤਾਂ ਪੰਪ ਚੋਰ ਹੋ, ਸਿੱਧੀ ਗੱਲ ਐ, ਨਹੀਂ ਪਤਾ ਤੁਹਾਡਾ ਘਰੇ ਵੀ ਚੋਰੀ ਕਰ ਲਓ।
ਪਹਿਲਾਂ ਵੀ ਤੁਸੀਂ ਚੋਰੀ ਚਾਰੀ ਕਰਦੇ ਸੀ ਕੋਈ? ਪਹਿਲਾਂ ਕੀਤਾ ਸੀ ਕਿਸੇ ਕੰਮ?
ਚੋਰੀ ਤਾਂ ਯਾਰ ਮਾੜੀ ਮੋਟੀ ਕਰਦੇ, ਨਰਮਾ ਨੁਰਮਾ ਲਾ ਲੈਂਦੇ ਸੀਗੇ।
ਅੱਛਾ, ਨਰਮਾ ਨੂੰ ਪਹਿਲਾਂ ਚੁੱਕਦੇ ਸੀ, ਪਹਿਲਾਂ ਵੀ ਚੋਰੀਆਂ ਕਰਦੇ ਸੀ।
ਹਾਂ, ਬਸ ਜਿਵੇਂ ਖੜਿਆ ਕਿਸੇ ਦਾ ਵੜ ਜਾਂਦੇ ਝੋਲੀਆਂ ਹੀ ਉਹ ਬਸ।
ਹਾਂ, ਮਿਸਤਰੀਆਂ ਨਾਲ ਦਿਹਾੜੀ ਕਰਦਾ ਤੇ ਕੁੜੀ।
ਤੇ ਸਾਡਾ ਰਾਤ ਨੂੰ ਚੋਰੀ ਦਾ ਕੰਮ ਹੁੰਦਾ ਸੀ ਬਈ ਮਾੜਾ ਮੋਟਾ, ਜਿਵੇਂ ਰਾਤ ਨੂੰ ਕਿਸੇ ਦਾ ਏਸੀ ਲਾ ਲਿਆ, ਵਿੰਡੋ ਏਸੀ, ਜਾਂ ਲਾਈਟਾਂ ਪੱਟ ਲਈਆਂ ਕਿਸੇ ਦੀਆਂ, ਬਲਬ ਵੀ ਲਾ ਲਏ।
ਅੱਛਾ, ਰਾਤ ਨੂੰ ਜਿਹੜਾ ਸੜਕ ਸੁੜਕਾਂ ਤੇ ਖੜ ਜਾਂਦੇ ਆ। ਹੂੰ, ਹਾਂ, ਅੱਛਾ,
ਅਸੀਂ ਤਾਂ ਯਾਰ ਤੂੰ ਹੋਰ ਛੱਡ, ਇਹ ਤਾਂ ਉਹ ਘਟੀਆ ਚੋਰੀ ਵੀ ਸਾਡੀ ਹੋਰ ਨਹੀਂ, ਲੱਕੜਾਂ ਵੀ ਚੋਰੀ ਕਰ ਲੈਂਦੇ
ਹਾਂ। ਵੇਖੋ ਬਈ, ਆਪਦੇ ਕਾਰਨਾਮੇ ਦੱਸੀ ਜਿਹੜੇ ਆ। ਤੇ ਸਹੁਰਿਆਂ ਦੇ ਵਿੱਚ ਤੇਰੀ ਕੀ ਇੱਜ਼ਤ ਰਹੇਗੀ?
ਬਈ ਪੰਪ ਚੋਰ। ਹੁਣ ਤਾਂ ਤੇਰੇ ਨਾਲ ਸਹੀ ਗੱਲ ਦੱਸਾਂ, ਮੇਰੇ ਨੰਬਰ ਵੀ ਐਂ ਭਰੀ ਬੈਠੇ, ਪੰਪ ਚੋਰ, ਪੰਪ ਚੋਰ, ਪੰਪ ਚੋਰ।
ਵੇਖੋ ਬਈ। ਹੂੰ, ਅੱਛਾ, ਤੇਰੇ ਸਹੁਰੇ ਵੀ ਤੈਨੂੰ ਪੰਪ ਚੋਰ ਕਹਿੰਦੇ ਆ?
ਸੱਚ ਐ ਮੈਂ ਫੋਨ ਲਾਦਾ ਉੱਥੇ ਆ ਜਾਊਗਾ, ਕਿਹਦਾ ਫੋਨ ਆ ਗਿਆ? ਕਹਿੰਦਾ ਪੰਪ ਚੋਰ ਦਾ।
ਹਾਂ,
ਤੇ ਇਹਨਾਂ ਨੂੰ ਮੈਂ ਕੰਜਰਾਂ ਨੂੰ ਫੋਨ ਲਾਇਆ, ਮੈਂ ਕਿਹਾ ਫੋਨ ਲਾਇਆ, ਇਹਨਾਂ ਸੁੱਚ ਆਫ ਕਰ ਲਏ ਫੋਨ।
ਅੱਛਾ, ਤੈਨੂੰ ਪਤਾ ਸੀਗਾ ਵੀ ਅੱਜ ਪੈਸੇ ਘੱਟ ਆ?
ਮੈਨੂੰ ਪਤਾ ਸੀ ਵੀ ਇਹ ਪੈਸੇ ਘੱਟ ਅੱਜ ਤੇ ਨਾ ਡਾਕਾ ਮਾਰੋ, ਪਰ ਇਹਨਾਂ ਨੇ ਪਲੈਨਿੰਗ ਸਾਰੀ ਕੱਚੀ ਕਰਤੀ। ਅਸੀਂ ਤਾਂ ਬਾਈ ਸਾਰਾ ਪਲਾਨ ਬਣਾਇਆ ਸੀਗਾ ਵੀ ਕਿੰਨੇ ਵਜੇ ਜਿਹੜਾ ਮੈਨੇਜਰ ਆ ਉਹ ਕਿੰਨੇ ਵਜੇ ਜਾਂਦਾ, ਕਿਹੜੇ ਬੰਦੇ ਦੀ ਕਦੋਂ ਡਿਊਟੀ ਬਦਲਦੀ ਆ, ਕਿਹੜਾ ਬਾਬਾ ਬਰਛੇ ਵਾਲਾ ਉੱਥੇ ਖੜਦਾ ਸੀ ਸਿਕਿਉਰਿਟੀ, ਬਾਬਾ ਵੀ ਖੜਦਾ ਸੀ ਜਿਹੜਾ ਵਗਾ ਕੇ ਮਾਰਦਾ ਸੀ ਕਿਰਪਾਨ ਜੀ ਬੰਦੇ ਦੇ।
ਹਾਂ, ਹੂੰ, ਅੱਛਾ, ਬਾਬਾ ਵੀ ਖੜਦਾ ਬਰਛੇ ਵਾਲਾ। ਹਾਂ, ਅੱਛਾ, ਤੇ ਤੁਹਾਡੇ ਵੱਜੀ ਨਹੀਂ ਉਹਦੇ ਫਿਰ?
ਉਹ ਮੈਂ ਇਹਨੂੰ ਦੱਸਤੀ ਫਿਰ, ਮੈਂ ਕਿਹਾ 7-8 ਲੱਖ ਰੁਪਇਆ ਹੁੰਦਾ ਪੰਪ ਤੇ, ਤੇ ਜੇ ਪਲੈਨਿੰਗ ਬਣਾਉਣੀ ਤਾਂ ਬਣਾ ਲਾ।
ਹਾਂ, ਅੱਛਾ ਬਈ, ਅੱਛਾ, ਤੂੰ ਕਿਹਾ ਵੀ ਤੂੰ ਆ ਜਿਹੜੇ ਪੰਪ ਤੇ ਲਗੇ, ਤੂੰ ਕਿਹਾ ਵੀ ਇੱਥੇ ਚੋਰੀ ਕਰ ਲਗੇ। ਤੇ ਫਿਰ ਬਈ ਤੇਰਾ ਕਿੰਨਾ ਚੰਗਾ ਕੰਮ ਆ, ਤੂੰ ਕੋਈ ਵਫਾਦਾਰੀ ਤਾਂ ਨਹੀਂ ਕੀਤੀ ਫਿਰ ਆਪਦੇ ਮਾਲਕਾਂ ਨਾਲ ਯਾਰ?
ਹਾਂ ਇੱਥੇ ਵਫਾਦਾਰੀ ਯਾਰ, ਵਫਾਦਾਰੀ ਹੁਣ ਮੈਂ ਕੀ ਕਹਾਂ।
ਕਿੰਨੀ ਤਨਖਾਹ ਸੀ ਤੇਰੀ?
10,000
ਤੇ ਉਹ ਦੋਸਤੋ ਕਹਿੰਦੇ ਪੰਪ ਬਹੁਤ ਕੁੱਤੀ ਚੀਜ਼ ਹੁੰਦੀ ਆ, ਪੰਪ ਬੰਦੇ ਨੂੰ ਮਰਾ ਵੀ ਦਿੰਦੇ ਆ ਤੇ ਪੰਪ ਬੰਦੇ ਨੂੰ ਚੜਾ ਵੀ ਦਿੰਦੇ ਆ। ਸਹੇਲੀ ਦੇ ਪੰਪਾਂ ਦੇ ਵਿੱਚ ਆ ਕੇ ਸੱਤ ਜਣਿਆਂ ਨੇ ਪੰਪ ਦੇ ਉੱਤੇ ਡਾਕਾ ਮਾਰਿਆ ਤੇ ਅੱਜ ਆਪਾਂ ਤੁਹਾਡੀ ਉਹਨਾਂ ਨਾਲ ਗੱਲਬਾਤ ਕਰਾਉਣਾ, ਜਿਨ੍ਹਾਂ ਦੇ ਵਿੱਚੋਂ ਤਿੰਨ ਮੁੰਡੇ ਇੱਕ ਕੁੜੀ ਪੁਲਿਸ ਨੇ ਫੜ ਲਈ ਆ ਤੇ ਪੈਸੇ ਵੀ ਬਰਾਮਦ ਕਰਦੇ। ਉਹਨਾਂ ਨਾਲ ਗੱਲਬਾਤ ਕਰਦੇ ਆ। ਪੰਪਾਂ ਦੇ ਵਿੱਚ ਆ ਕੇ ਪੰਪ ਤੇ ਡਾਕਾ ਮਾਰਿਆ। ਆਜੋ ਵੀ ਕਰਦੇ ਆ ਗੱਲਬਾਤ, ਖਿੱਚ ਗਿਆ ਬਈ।
ਬਣਾਓ ਯਾਰ।
ਸਤਿ ਸ਼੍ਰੀ ਅਕਾਲ ਦੋਸਤੋ, ਆਪਣੇ ਮਗਰ ਤਿੰਨ ਮੁੰਡੇ ਤੇ ਇੱਕ ਕੁੜੀ ਖੜੇ ਆ। ਇਹਨਾਂ ਨੇ ਕੀਤੀ ਹੈ ਬਹੁਤ ਵੱਡੀ ਚੋਰੀ। ਕਹਿੰਦੇ ਹੁੰਦੇ ਆ ਪੰਪਾਂ ਵਿੱਚ ਆ ਕੇ ਨਾ ਪੰਪ ਲੁੱਟ ਲਿਆ। ਕੁੜੀ ਦੇ ਪੰਪਾਂ ਵਿੱਚ ਆ ਕੇ ਮੁੰਡੇ ਨੇ ਨਾਲ ਆਪਣੇ ਰਲਾ ਕੇ ਪੰਪ ਤੇ ਚੋਰੀ ਕੀਤੀ ਤੇ ਆਪਾਂ ਸਾਰੀ ਗੱਲਬਾਤ ਕਰਦੇ ਹਾਂ ਕੀ ਹੈ, ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਈ।
ਸਤਿ ਸ੍ਰੀ ਅਕਾਲ।
ਬਈ ਤੇਰੀ ਪਲੈਨਿੰਗ ਸੀਗੀ ਸਾਰੀ?
ਹਾਂ ਬਈ, ਮੇਰੀ ਸਹੇਲੀ ਹੈ ਬਈ।
ਇਹ ਤੇਰੀ ਸਹੇਲੀ ਹੈ? ਤੇ ਬਈ ਪੰਪ ਲੁੱਟਣਾ ਹੀ ਕਿਉਂ ਤੁਹਾਨੂੰ, ਕਿਉਂ ਮਜਬੂਰੀ ਕੀ ਬਣੀ ਸੀ ਯਾਰ, ਕੀ ਸੀਗਾ ਸਿਸਟਮ?
ਸ਼ੋਪਿੰਗ ਕਰਾਉਣੀ ਸੀ ਬਈ।
ਸ਼ਾਪਿੰਗ ਕਰਾਉਣੀ ਸੀ?
ਹਾਂ ਬਈ।
ਕਿੰਨਾ ਖਰਚਾ ਸੀਗਾ ਇਹਦਾ ਮਹੀਨੇ ਦਾ?
50-60 ਹਜ਼ਾਰ ਰੁਪਈਆ।
50-60 ਹਜ਼ਾਰ ਰੁਪਇਆ ਮੰਗਦੀ ਸੀ ਤੂੰ? ਨਹੀਂ, ਕਿੰਨਾ ਕੁ ਤੁਸੀਂ ਖਰਚਾ ਕਰਵਾ ਦਿੰਦੇ ਸੀਗੇ? ਕੀ ਮੰਗ ਸੀ ਤੁਹਾਡੀ?
ਬਸ ਇਹਨੂੰ ਦੱਸਿਆ ਵੀ ਸੀ ਸਾਰਾ ਕੁਛ। ਪਹਾੜਾਂ 'ਚ ਵੀ ਜਾਂਦੀ ਹਾਂ ਮੈਂ ਘੁੰਮਣ, ਹਾਂ।
ਘੁੰਮਣ? ਤੇ ਹੋਰ?
ਮਾਤਾ ਮੂਤਾ ਦੇ, ਨੈਣਾ ਦੇਵੀ, ਸਾਰੇ ਪਾਸੇ ਜਾਂਦੀ ਹਾਂ ਮੈਂ।
ਅੱਛਾ, ਤੇ ਸ਼ਾਪਿੰਗ ਕਰ?
ਹਾਂ।
ਬਾਈ ਇਹ ਬਾਈ ਇਹ ਤੋਂ ਖਰਚਾ ਮੰਗਦੀ ਸੀ, ਠੀਕ ਹੈ।
ਹਾਂ, ਸ਼ਾਪਿੰਗ ਵੀ ਕਰ ਲੈਂਦਾ ਮੈਂ।
ਇਹ ਮੇਰਾ ਦੋਸਤ ਆ ਤੇ ਇਹਨੇ ਸਾਨੂੰ ਫਸਾ ਕੇ ਰੱਖਤਾ ਯਾਰ।
ਹਾਂ, ਤੂੰ ਵੀ ਨਾਲ ਸੀਗਾ ਬਈ?
ਮੈਂ ਵੀ ਨਾਲ ਸੀਗਾ, ਮੈਂ ਵੀ ਫਸ ਗਿਆ ਸੀ ਬਾਈ।
ਕਿੰਨੇ ਪੈਸੇ ਆਏ, ਕਿੰਨੇ ਪੈਸੇ ਲੁੱਟੇ ਤੁਸੀਂ?
ਪੈਸੇ ਬਾਈ ਕੁਛ ਨਹੀਂ ਲੁੱਟਿਆ, ਕੁਛ ਨਹੀਂ ਪੱਲੇ ਪਿਆ ਸਾਡੇ ਤਾਂ, ਸਿੱਧੀ ਗੱਲ।
ਨਹੀਂ, ਪੈਸੇ ਸੀਗੇ ਕਿੰਨੇ ਜਦੋਂ ਤੁਸੀਂ ਡਾਕਾ ਮਾਰਿਆ, ਕਿੰਨੇ ਪੈਸੇ ਸੀਗੇ?
ਡਾਕਾ ਬਾਈ ਇਹ ਗੱਲ ਆ, ਮੈਂ ਪੈਟਰੋਲ ਪੰਪ ਤੇ ਲੱਗਿਆ ਸੀਗਾ।
ਅੱਛਾ, ਤੂੰ ਪੰਪ ਤੇ ਲੱਗਿਆ ਸੀ, ਠੀਕ ਹੈ।
ਪੰਪ ਤੇ ਲੱਗਿਆ ਸੀਗਾ।
ਹਾਂ।
ਉਹ ਮੁੰਡੇ ਦੀ ਮੇਰੇ ਨਾਲ ਲਿਆ ਸੀਗੀ, ਉਹ ਮੈਨੂੰ ਦੁੱਖ ਜਿਹਾ ਦੱਸੀ ਜਾਇਆ ਕਰੇ ਵੀ ਯਾਰ ਮੇਰੀ ਸਹੇਲੀ ਮੈਥੋਂ ਬਾਹਲਾ ਕੁਛ ਮੰਗਦੀ ਆ, ਮੈਂ ਬਈ ਯਾਰ ਆਪਣੇ ਜੰਮੂ ਕਸ਼ਮੀਰ ਘੁੰਮਣ ਨੂੰ ਫਿਰਦੀ ਆ, ਹਿਮਾਚਲ ਪ੍ਰਦੇਸ਼ ਘੁੰਮਣ ਨੂੰ ਫਿਰਦੀ ਆ, ਕਹਿੰਦੀ ਹੁਣ ਕਹਿੰਦੀ ਦੁਬਈ ਜਾਣਾ, ਮੈਨੂੰ ਪੈਸੇ ਲਿਆ ਕੇ ਦੇ ਜਿੱਥੋਂ ਮਰਜ਼ੀ ਲਿਆ।
ਹਾਂ। ਹਾਂ। ਹਾਂ ਹਾਂ। ਅੱਛਾ।
ਤੇ ਉਹਨੇ ਕਿਤੇ ਇਹਨੂੰ ਐਂ ਕਹਿ ਤਾ ਵੀ ਕਿਤੇ ਵੀ ਤੁਸੀਂ ਚੋਰੀ ਚਾਰੀ ਕਰ ਲਓ ਕੋਈ, ਤੁਹਾਡੇ ਊਂ ਕੰਮ ਤਾਂ ਕਰਦੇ ਨਹੀਂ ਤੁਸੀਂ।
ਹਾਂ ਹਾਂ
ਤੇ ਇਹਨੇ ਕਿਤੇ ਮੇਰੇ ਕੋਲ ਕਹਿ ਤੀ ਵੀ ਕਿ ਆਪਾਂ ਯਾਰ ਕੀ ਕਰੀਏ। ਮੈਂ ਇਹਨੂੰ ਦੱਸਤੀ, ਫਿਰ ਮੈਂ ਕਿਹਾ 7-8 ਲੱਖ ਰੁਪਇਆ ਹੁੰਦਾ ਪੰਪ ਤੇ, ਤੇ ਜੇ ਪਲੈਨਿੰਗ ਬਣਾਉਣੀ ਤਾਂ ਬਣਾ ਲਾ।
ਹਾਂ। ਅੱਛਾ ਬਈ, ਅੱਛਾ, ਤੂੰ ਕਿਹਾ ਵੀ ਤੂੰ ਆ ਜਿਹੜੇ ਪੰਪ ਤੇ ਲੱਗੇ, ਤੂੰ ਕਿਹਾ ਵੀ ਇੱਥੇ ਚੋਰੀ ਕਰ ਲਗੇ। ਤੇ ਫਿਰ ਬਈ ਤੇਰਾ ਕਿੰਨਾ ਕੁ ਚੰਗਾ ਕੰਮ ਆ, ਤੂੰ ਕੋਈ ਵਫਾਦਾਰੀ ਤਾਂ ਨਹੀਂ ਕੀਤੀ ਫਿਰ ਆਪਦੇ ਮਾਲਕਾਂ ਨਾਲ ਯਾਰ?
ਹਾਂ, ਇੱਥੇ। ਵਫਾਦਾਰੀ ਯਾਰ, ਵਫਾਦਾਰੀ ਹੁਣ ਮੈਂ ਕੀ ਕਹਾਂ।
ਕਿੰਨੀ ਤਨਖਾਹ ਸੀ ਤੇਰੀ?
10,000।
ਤੇ ਤੈਨੂੰ ਇਹਨੇ ਕਿੰਨੇ ਦਾ, ਤੂੰ ਇਹ ਨਾਲ ਗੱਲ ਕਰੀ ਸੀ ਵੀ ਮੈਨੂੰ ਕਿੰਨੇ?
ਇਹਦੇ ਨਾਲ ਗੱਲ ਇਹ ਕੀਤੀ ਸੀ ਬਈ 7-8 ਲੱਖ ਰੁਪਇਆ ਹੋਊਗਾ ਉਹ ਟੇਚੀ 'ਚ, ਠੀਕ ਹੈ, ਤੇ ਜਿਹਦੇ ਵਿੱਚੋਂ ਸਾਨੂੰ ਐ ਸੀਗਾ ਵੀ ਨਿਕਲ ਆਊਗਾ 12-13 ਲੱਖ ਰੁਪਇਆ, ਪਰ ਉਹਦੇ 'ਚੋਂ ਨਿਕਲਿਆ ਹੀ 2 ਲੱਖ ਰੁਪਇਆ।
ਹਾਂ। ਅੱਛਾ, 2 ਲੱਖ ਰੁਪਈਆ। ਵੇਖੋ ਬਈ, 2 ਲੱਖ ਰੁਪਈਆ ਨਿਕਲਿਆ। ਚਾਰ ਕਿੰਨੇ ਜਾਣੇ ਸੀਗੇ ਤੁਸੀਂ ਸਾਰੇ?
ਅਸੀਂ ਤਾਂ ਬਈ ਤਿੰਨ ਹੀ ਫੜੇ ਗਏ ਆ, ਇਹ ਵੀ ਕੁੜੀ ਵੀ ਜੇਲ੍ਹ 'ਚ ਜਾ ਕੇ ਆਈ ਆ।
ਸਾਰੇ ਕਿੰਨੇ ਜਾਣੇ ਸੀ?
ਸਾਰੇ ਦੇ 7 ਜਣੇ ਸੀ।
7 ਜਾਣੇ ਸੀਗੇ ਵੀ 7 ਜਾਣੇ ਨੇ ਚੋਰੀ ਕੀਤੀ ਤੇ ਆਇਆ 2 ਲੱਖ ਰੁਪਈਆ। ਉਹ ਵੀ ਪੁਲਿਸ ਨੇ ਕਹਿੰਦੇ ਬਰਾਮਦ ਕਰ ਲਿਆ ਬਈ, ਬਰਾਮਦ ਕਰ ਲਿਆ ਪੁਲਿਸ ਨੇ।
ਕਰ ਲਿਆ ਬਈ।
ਉਹ ਪੁਲਿਸ ਨੇ ਬਰਾਮਦ ਕਰ ਲਿਆ। ਤੇ ਵੇਖੋ ਕੀ ਇਹਨਾਂ ਦੇ ਹਿੱਸੇ ਆਇਆ ਹੋਊਗਾ। 7 ਜਾਣੇ ਸੀਗੇ। ਤੂੰ ਕਿਹਾ ਸੀ ਇਹਨਾਂ ਨੂੰ ਚੋਰੀ ਕਰਨ ਨੂੰ?
ਹਾਂ, ਮੈਂ ਹੀ ਕਿਹਾ ਸੀ।
ਅੱਛਾ, ਵੀ ਤੂੰ ਕਿਹਾ ਸੀ ਤੇ ਸੱਚੀ ਮੁੱਚੀ ਲੈ ਗਏ। ਤੂੰ ਚੌੜ ਕਰ ਨਹੀਂ ਕਿ ਸੀਰੀਅਸ ਕਿਹਾ ਸੀਗਾ? ਤੂੰ ਕਿਹਾ ਵੀ ਚੋਰੀ ਕਰ ਲਓ ਹੈਂ।
ਸੀਰੀਅਸ ਹੀ ਕਿਹਾ ਸੀ। ਹਾਂ।
ਤੇ ਬਈ ਫੇਰ ਤੁਸੀਂ ਕਿਵੇਂ ਪਲਾਨਿੰਗ ਬਣਾਈ? ਉਹਨੂੰ ਕੀ ਕੀ ਕਿਹਾ ਤੂੰ? ਉਹਨੂੰ ਦੱਸਿਆ ਸੀ ਪਹਿਲਾਂ ਕਿ ਜਿਹੜਾ ਆ ਬਾਈ ਖੜਾ ਜਿਵੇਂ ਨਾਲ ਜਾਂ ਦੂਜੇ ਸੀਗੇ, ਉਹਨਾਂ ਨੂੰ ਤੂੰ ਦੱਸ ਕੇ ਲੈ ਗਿਆ ਸੀ ਕਿ ਉਹੀ ਜਾ ਵੜੇ?
ਇਹ ਤਾਂ ਬਈ ਗੂੰਗਾ, ਇਹ ਬੋਲਦਾ ਨਹੀਂ ਬਈ।
ਅੱਛਾ, ਇਹ ਗੂੰਗਾ, ਅੱਛਾ, ਇਹ ਬਾਈ ਗੂੰਗਾ। ਤੇ ਬਾਈ ਤੂੰ ਦੂਜਿਆਂ ਨੂੰ ਦੱਸਿਆ ਸੀ ਸਾਰਿਆਂ ਨੂੰ ਵੀ ਚੋਰੀ ਕਰਨੀ ਹੈ ਕਿ ਉਹੀ ਲੈ ਗਿਆ?
ਨਾ ਬਈ, ਬਸ ਇਹਨੂੰ ਤੇ ਮੈਨੂੰ ਹੀ ਪਤਾ ਸੀ ਦੋਵਾਂ ਨੂੰ।
ਤੇ ਜਿਹੜੇ ਦੂਜੇ ਸੀਗੇ, ਆਹ ਜਿਵੇਂ ਖੜਾ ਨਾਲ, ਜਿਹੜੇ ਦੂਜੇ ਸੀਗੇ ਭੱਜੇ ਵੇ, ਉਹਨਾਂ ਨੂੰ ਕੀ ਆਖਿਆ?
ਦੂਜਿਆਂ ਨੂੰ ਕਿਹਾ ਸੀ ਬਸ ਆਪਾਂ ਹੱਥ ਹੌਲਾ ਕਰਨ ਜਾਣਾ ਕਿਸੇ ਦੇ, ਕਿ ਬਹਿ ਜਾਓ ਤੁਸੀਂ ਗੱਡੀ 'ਚ।
ਅੱਛਾ ਅੱਛਾ, ਗੱਡੀ ਵੀ ਸੀਗੀ।
ਹਾਂ, ਇਹ ਤਾਂ ਗੂੰਗਾ ਯਾਰ, ਇਹਨੂੰ ਕਿਹੜਾ ਪਤਾ ਲੱਗਦਾ ਹੈਗਾ। ਇਹਨੂੰ ਤਾਂ ਜਾਣ ਸਾਰ ਸੱਟ ਲਿਆ, ਐ ਉਂਗਲ ਕਰਤੀ ਮੈਂ।
ਅੱਛਾ,
ਮੈਂ ਕਿਹਾ ਉਹ ਖੜਾ ਬੰਦਾ, ਸੱਟ ਲਿਆ ਇਹਨਾਂ ਨੇ ਜਾਣ ਸਾਰ।
ਹਾਂ ਹਾਂ। ਤੇ ਪੰਪ ਉਹਦੇ ਵਿੱਚੋਂ ਨਿਕਲਿਆ 2 ਲੱਖ ਰੁਪਏ।
ਉਹਦੇ 'ਚ 2 ਲੱਖ ਰੁਪਏ।
ਤੇ ਬਾਈ ਤੈਨੂੰ ਉਹਦੇ ਪਤਾ ਨਹੀਂ ਸੀਗਾ ਵੀ 2 ਲੱਖ ਰੁਪਏ ਪੰਪ ਦੇ ਉਹਦੇ ਵਿੱਚ?
ਮੈਨੂੰ ਯਾਰ ਬਈ ਐਂ ਸੀਗਾ ਵੀ ਇਹਦੇ 'ਚ 7-8 ਲੱਖ ਰੁਪਇਆ ਹੋਊਗਾ।
ਹਾਂ।
ਤੇ ਇਹਨਾਂ ਨੂੰ ਮੈਂ ਕੰਜਰਾਂ ਨੂੰ ਫੋਨ ਲਾਇਆ, ਮੈਂ ਕਿਹਾ ਫੋਨ ਲਾਇਆ, ਇਹਨਾਂ ਨੇ ਸੁੱਚ ਆਫ ਕਰ ਲਏ ਫੋਨ।
ਅੱਛਾ, ਤੈਨੂੰ ਪਤਾ ਸੀਗਾ ਵੀ ਅੱਜ ਪੈਸੇ ਘੱਟ ਆ?
ਮੈਨੂੰ ਪਤਾ ਸੀ ਵੀ ਇਹ ਪੈਸੇ ਘੱਟ ਅੱਜ ਤੇ ਨਾ ਡਾਕਾ ਮਾਰੋ, ਪਰ ਇਹਨਾਂ ਨੇ ਪਲੈਨਿੰਗ ਸਾਰੀ ਕੱਚੀ ਕਰਤੀ। ਅਸੀਂ ਤਾਂ ਬਾਈ ਸਾਰਾ ਪਲਾਨ ਬਣਾਇਆ ਸੀਗਾ ਵੀ ਕਿੰਨੇ ਵਜੇ ਜਿਹੜਾ ਮੈਨੇਜਰ ਆ ਉਹ ਕਿੰਨੇ ਵਜੇ ਜਾਂਦਾ, ਕਿਹੜੇ ਬੰਦੇ ਦੀ ਕਦੋਂ ਡਿਊਟੀ ਬਦਲਦੀ ਆ, ਕਿਹੜਾ ਬਾਬਾ ਬਰਛੇ ਵਾਲਾ ਉੱਥੇ ਖੜਦਾ ਸੀ ਸਿਕਿਉਰਿਟੀ 'ਚ, ਬਾਬਾ ਵੀ ਖੜਦਾ ਸੀ ਜਿਹੜਾ ਵਗਾ ਕੇ ਮਾਰਦਾ ਸੀ ਕਿਰਪਾਨ ਜੀ ਬੰਦੇ ਦੇ।
ਹਾਂ। ਹੂੰ। ਅੱਛਾ, ਬਾਬਾ ਵੀ ਖੜਦਾ ਬਰਛੇ ਵਾਲਾ? ਹਾਂ। ਅੱਛਾ, ਤੇ ਤੁਹਾਡੇ ਵੱਜੀ ਨਹੀਂ ਉਹਦੇ ਫਿਰ?
ਉੱਦੇ ਬਈ ਉੱਦੇ ਸਾਰਾ ਕੁਝ ਹੀ ਸੀਗਾ ਯਾਰ, ਸਾਰਾ ਕੁਝ ਮੇਲ ਜੋਲ ਹੋ ਕੇ ਸਾਨੂੰ ਉੱਥੇ ਲਿਖੀ ਸੀ ਸਾਡੀ ਵੀ ਸਾਨੂੰ ਕੈਦ ਹੋਣੀ ਆ।
ਹਾਂ।
ਤੇ ਸਾਨੂੰ ਪੁਲਿਸ ਨੇ ਫੜ ਲਿਆ।
ਕਿੰਨਾ ਟਾਈਮ ਲਾ ਕੇ ਆਇਆ ਜੇਲ੍ਹ ਚ ਹੁਣ?
ਅਸੀਂ ਜੇਲ੍ਹ ਚ ਲਾ ਕੇ ਆਏ ਬਈ, 6 ਮਹੀਨੇ ਲਾ ਕੇ ਆਏ ਮੈਂ ਤਾਂ।
ਛੇ। ਤੇ ਘਰੋਂ ਕਿਵੇਂ ਆ ਤੂੰ, ਕਿ ਤੇਰੇ ਮਾਂ ਪਿਓ ਕੀ ਕਰਦਾ?
ਮਾਂ ਪਿਓ ਕੁਛ ਨਹੀਂ ਬਈ, ਦਿਹਾੜੀ ਦੱਪਾ ਕਰਦੇ ਆ ਅਸੀਂ ਤਾਂ ਯਾਰ।
ਹੁਣ ਤੈਨੂੰ ਸ਼ਰਮ ਨਹੀਂ ਆਈ? ਤੂੰ ਉਹਨਾਂ ਦੇ ਕਿੰਨੇ ਪੈਸੇ ਲੱਗ ਗਏ ਤੇਰੇ?
ਮੇਰੇ ਤਾਂ ਬਈ 2, 2.5, 3 ਲੱਖ ਰੁਪਏ ਵਕੀਲ ਨੂੰ ਦਿੱਤਾ ਸੀ। ਸਾਲ ਲੱਖ 1.5 ਲੱਖ ਨੂੰ ਲੱਗਿਆ, ਮੈਂ 4-5 ਲੱਖ 'ਚ ਵੜ ਗਿਆ ਬਈ।
ਤੇ ਕੋਈ ਸਾਧਨ ਵੀ ਤੇਰਾ ਸੀਗਾ, ਅੰਦਰ ਮੋਟਰਸਾਈਕਲ ਸੀਗਾ?
ਮੇਰਾ ਬਈ, ਮੇਰੇ ਯਾਰ ਦੋਸਤ ਦਾ ਮੰਗ ਕੇ ਲਿਆ ਸੀ ਮੈਂ ਤਾਂ। ਉਹ ਮੋਟਰਸਾਈਕਲ ਵੀ ਬਈ ਵਿੱਚ ਹੀ ਗਿਆ।
ਤੇ ਕਾਰ ਕਿਹਦੀ ਸੀਗੀ ਬਈ?
ਕਾਰ ਬਈ ਮੰਗਮੀ ਸੀ।
ਉਹ ਵੀ ਵਿੱਚ ਫਸ ਗਈ?
ਮੰਗਮੀ ਨਹੀਂ ਸੀ ਬਈ, ਉਹ ਬੰਦੇ ਦੀ ਸੀਗੀ ਪਰਲੇ ਦੀ।
ਅੱਛਾ, ਆਹ ਬਾਈ ਦੀ ਕਾਰ ਸੀ ਜਿਹੜਾ ਬੋਲ ਨਹੀਂ ਸਕਦਾ।
ਉਹਨੂੰ ਕਿਹਾ ਵੀ ਐਂ ਕਰਕੇ ਤੂੰ ਆ ਜਾਏਗਾ, ਇਹ ਕਹਿੰਦਾ ਊਂ ਆ।
ਅੱਛਾ, ਤੇ ਉਹਦੀ ਕਾਰ ਵੀ ਫਸਾਤੀ?
ਹਾਂ।
ਵੇਖੋ ਬਈ, ਪੰਪਾਂ ਵਿੱਚ ਆ ਕੇ ਨਾ, ਸਹੇਲੀ ਦੇ ਪੰਪਾਂ ਵਿੱਚ ਆ ਕੇ ਇਹਨੇ ਪੰਪ ਤੇ ਡਾਕਾ ਮਾਰ ਲਿਆ। ਡਾਕਾ ਕੀ ਮਾਰਿਆ, ਵਿੱਚੋਂ ਵੀ 2 ਲੱਖ ਰੁਪਏ ਹੀ ਨਿਕਲਿਆ ਤੇ ਉਹ ਵੀ ਪੁਲਿਸ ਨੇ ਬਰਾਮਦ ਕਰ ਲਿਆ। ਇੱਕ ਗੱਡੀ।
ਇਹਨੂੰ ਪੁੱਛ ਬਈ, ਇਹਨੂੰ ਕੀ ਸੀਗਾ ਯਾਰ, ਇਹਨੂੰ ਕਿਉਂ ਉਦੋਂ ਤਾਂ ਇਹ ਆਈ ਨਹੀਂ।
ਨਹੀਂ, ਤੇਰੇ ਮਗਰ ਆਈ ਇਹ?
ਜਦੋਂ ਇਹਦਾ ਆਸ਼ਕ ਫੜਿਆ, ਇਹਨੂੰ ਪੁੱਛਣਾ।
ਤੇਰਾ ਮਗਰਾ ਕੀਤਾ ਇਹਨੇ?
ਕਿਹਨੇ?
ਜਦੋਂ ਤੂੰ ਫੜਿਆ ਗਿਆ, ਤੇਰਾ ਕੋਈ ਫੋਨ ਫਾਨ ਜਾਂ ਅੱਜ ਮਿਲਣ ਤੈਨੂੰ ਜੇਲ੍ਹ ਵਿੱਚ ਮੁਲਾਕਾਤ ਕਰਨ ਆਈ?
ਨਾ ਬਈ, ਆਈ ਨਹੀਂ।
ਤੇ ਅੱਛਾ ਫਿਰ ਉਦੋਂ ਨਹੀਂ, ਤੂੰ ਮੁਲਾਕਾਤ ਕਰਨਾ ਤੇਰਾ ਹੱਕ ਨਹੀਂ ਬਣਦਾ ਸੀ?
ਵੈਸੇ ਹੀ ਨਹੀਂ ਆਈ ਮੈਂ।
ਕਿਉਂ ਵੈਸੇ ਕਿਉਂ ਨਹੀਂ? ਤੇਰੇ ਪਿੱਛੇ ਐਡਾ ਵੱਡਾ ਇਹਨੇ ਸਟੈਪ ਚੱਕ ਲਿਆ, ਚੋਰੀ ਦਾ ਕਲੰਕ ਲਾ ਲਿਆ ਤੇ ਤੂੰ ਇਹਨਾਂ ਦੇ ਮੁਲਾਕਾਤ ਵੀ ਨਹੀਂ ਕੀਤੀ। ਹੁਣ ਤੂੰ ਜੇਲ੍ਹ 'ਚ ਕਿੰਨਾ ਟਾਈਮ ਲਾ ਕੇ ਆਈ ਹੈ?
ਮਹੀਨਾ।
ਇੱਕ ਮਹੀਨਾ ਤੂੰ ਲਾ ਕੇ। ਬਈ ਫਿਰ ਇਹਦਾ ਨਾਂ ਕਿਵੇਂ ਆਇਆ?
ਇਹਦਾ ਨਾਂ ਅਸੀਂ ਲਿਖਾਇਆ ਬਈ।
ਕਿਉਂ, ਤੂੰ ਕਾਹਤੋਂ ਫਿਰ ਨਾਂ ਲਿਖਾਇਆ?
ਤੇ ਬਈ ਜੋ ਸਾਡੇ ਕੁੱਟ ਪਈ ਆ, ਉਹ ਕਹਿੰਦੇ ਦੱਸੋ ਕਿਹਦੇ ਕਹਿਣ ਤੇ ਕੰਮ ਕੀਤਾ। ਮੈਂ ਲੈਤਾ ਬਈ ਨਾਂ, ਮੈਂ ਕਿਹਾ ਹਾਂ, ਮੈਂ ਕਿਹਾ ਰਾਣੀ ਐ ਮੇਰੀ ਸਹੇਲੀ, ਉਹਦੇ ਕਹਿਣ ਤੇ ਕੰਮ ਕੀਤਾ।
ਸਾਰਾ ਸੱਚ ਸੱਚ ਦੱਸਦਾ। ਅੱਛਾ।
ਤੇ ਬਈ ਮੈਂ ਕਿਹੜਾ ਇਕੱਲੇ ਨੇ ਨਾਂ ਲਿਆ ਗਾ, ਇਹਨੇ ਵੀ ਨਾਲ ਹੀ ਲਿਆ।
ਤੂੰ ਵੀ ਦੱਸਿਆ ਬਈ?
ਮੈਂ ਬਈ ਜੱਜ ਕੋਲ ਬੋਲ ਪਿਆ। ਮੈਂ ਤਾਂ ਕਹਿ ਤਾ। ਮੈਂ ਕਿਹਾ ਉਹ ਆ ਬਈ ਇਹਦੀ ਆ ਸਹੇਲੀ ਹੈ ਇਹਦੀ।
ਨਹੀਂ ਤੇ ਹੁਣ ਤੁਹਾਨੂੰ ਪਿੰਡ ਵਿੱਚ ਕੀ ਕਹਿੰਦੇ? ਪਿੰਡ 'ਚ ਨਹੀਂ ਤੁਹਾਡੇ ਕਿਹੜਾ ਕਲੰਕ ਲੱਗ?
ਬਈ ਪੰਪ ਚੋਰ ਕਹਿੰਦੇ ਪਿੰਡ 'ਚ।
ਵੇਖੋ ਬਈ, ਪਿੰਡ ਦੇ ਵਿੱਚ ਵੀ ਕਹਿੰਦੇ ਪੰਪ ਚੋਰ ਕਹਿੰਦੇ ਆ। ਕੀ ਕਹਿੰਦੇ ਵੀ ਉਹ ਆਉਂਦੇ, ਉਹ ਆਉਂਦੇ ਪੰਪ।
ਉਹ ਆਉਂਦੇ, ਉਹ ਆਉਂਦੇ, ਉਹ ਆਉਂਦੇ ਪੰਪ ਚੋਰ, ਉਹ ਆਉਂਦੇ ਪੰਪ ਚੋਰ। ਹੁਣ ਤਾਂ ਬਈ ਘਰ ਦੇ ਵੀ ਸਾਡੇ ਤੇ ਸ਼ੱਕ ਕਰਦੇ ਆ। ਸਾਨੂੰ ਕਹਿ ਦਿੰਦੇ ਵੀ ਕੋਠੇ ਤੇ ਮੰਜਾ ਡਾਹ ਲਓ, ਥੱਲੇ ਨਾ ਆਇਓ।
ਅੱਛਾ।
ਅਸੀਂ ਕਹਿ ਦਿੰਦੇ ਕਿਉਂ? ਕਹਿੰਦੇ ਤੁਸੀਂ ਤਾਂ ਪੰਪ ਚੋਰ ਹੋ। ਸਿੱਧੀ ਗੱਲ ਐ, ਨਹੀਂ ਪਤਾ ਤੁਹਾਡਾ ਘਰੇ ਵੀ ਚੋਰੀ ਕਰ ਲਓ।
ਵੇਖੋ
ਤਾਂ ਕਰਕੇ ਬਈ ਸਾਡੇ ਘਰ ਦੇ ਸਾਡੇ ਤੇ ਯਕੀਨ ਵੀ ਨਹੀਂ ਕਰਦੇ, ਸਿੱਧੀ ਗੱਲ ਆ।
ਵੇਖੋ ਬਈ, ਘਰ ਦੇ ਵੀ ਯਕੀਨ ਕਰਨੋਂ ਹਟ ਗਏ, ਪਿੰਡ ਦੇ ਨੇ ਤਾਂ ਕਰਨਾ ਹੀ ਕੀ ਹੈ ਬਈ। ਤੇਰਾ ਮਾਂ ਪਿਓ ਕੀ ਕਰਦਾ?
ਬਈ ਉਹ ਵੀ ਦਿਹਾੜੀ ਦੱਪਾ ਹੀ ਕਰਦੇ ਆ।
ਤੇ ਤੂੰ ਕਿੰਨੇ ਪੈਸੇ ਲਵਾਤੇ ਮਾਂ ਪਿਓ ਦੇ?
ਮੇਰਾ ਵੀ ਬਈ 2.5-3 ਲੱਖ ਰੁਪਈਆ ਲੱਗ ਗਿਆ।
ਕੋਈ ਸ਼ਰਮ ਨਹੀਂ ਆਈ ਤੁਹਾਨੂੰ ਬਈ? ਤੁਸੀਂ ਆਵਦੇ ਮਾਂ ਪਿਓ ਦੇ ਐਡਾ ਵੱਡਾ ਕਲੰਕ ਲਾਤਾ ਚੋਰੀ ਦਾ, ਚੋਰੀ ਕੀਤੀ, ਕੋਈ ਤੁਹਾਨੂੰ ਸ਼ਰਮ ਹਿਆ ਹੈ ਬਈ ਤੂੰ ਕੋਈ?
ਸ਼ਰਮ ਆ ਗਈ ਬਈ ਯਾਰ, ਜਿਹੜਾ 2-2.5 ਲੱਖ ਹੁਣ ਮੇਰੇ ਪਿੱਛੇ ਲਾਇਆ, ਮੈਨੂੰ ਪਹਿਲਾਂ ਦੇ ਦਿੰਦੇ, ਮੈਂ ਇਹਨੂੰ ਰਾਣੀ ਨੂੰ ਦੇ ਦਿੰਦਾ।
ਅੱਛਾ ਰਾਣੀ, ਅੱਛਾ ਹਜੇ ਵੀ ਤੂੰ ਮਾਂ ਪਿਓ ਦੀ ਗਲਤੀ ਕੱਢਦਾ ਹੈ।
ਮਾੜਾ ਮੋਟਾ ਉਹਨੂੰ।
ਉਹਦਾ ਵਿਚਾਰਾ ਤੁਸੀਂ ਕਹਿੰਦੇ ਗੂੰਗਾ ਵਿਚਾਰਾ, ਤੁਸੀਂ ਕੁਝ ਬੋਲਣਾ ਚਾਹੋਗੇ? ਬਾਈ ਤੂੰ ਕੁਛ ਕਹਿਣਾ ਚਾਹੇਗਾ? ਬਾਈ ਗਾਲਾਂ ਕੱਢਦਾ ਇਹ ਵੀ ਗੰਦੀਆਂ ਇਹਨੂੰ, ਵੇਖ ਲਓ, ਇਹ ਵਿਚਾਰਾ ਬੋਲ ਨਹੀਂ ਸਕਦਾ ਬਾਈ।
ਇਹ ਤਾਂ ਬਈ ਐਂ ਕਹਿੰਦਾ ਵੀ ਤੁਹਾਡੀ ਭੈਣ ਦੀ, ਸਿੱਧੀ ਗੱਲ ਆ।
ਇਹ ਤੁਹਾਨੂੰ, ਤੁਸੀਂ ਸਮਝ ਜਾਂਦੇ ਇਹਦੀ ਭਾਸ਼ਾ?
ਅਸੀਂ ਸਮਝ ਗਏ ਇਹਦੀ ਭਾਸ਼ਾ। ਇਹ ਕਹਿੰਦਾ ਤੁਹਾਡੀ ਭੈਣ ਦੀ, ਇਹਨੂੰ ਢਾਹ ਲਓ ਕਹਿੰਦਾ, ਐਂ ਕਹੀ
ਨਹੀਂ ਬਾਈ, ਤੈਨੂੰ ਯਾਰ ਸ਼ਰਮ ਨਹੀਂ? ਇਹ ਵਿਚਾਰਾ ਸ਼ਰੀਫ ਬੰਦਾ ਵਿਚਾਰਾ ਬੋਲ ਸਕਦਾ ਨਹੀਂ ਗਾ, ਇਹਦੀ ਤੂੰ ਕਾਰ ਫਸਾ ਕੇ ਧਰਤੀ ਆ, ਵਿੱਚ ਜਿਹੜੇ ਪੈਸੇ ਲੱਗੇ ਉਹ ਵੱਖ।
ਤੇ ਬਈ ਇਹ ਨਾ ਜਾਂਦਾ ਯਾਰ।
ਤੇ ਨਾ ਜਾਂਦਾ, ਤੂੰ ਹੀ ਲੈ ਕੇ ਗਿਆ ਬਈ ਇਹਨੂੰ, ਤੂੰ ਦੱਸ ਦਿੰਦਾ ਵੀ ਚੋਰੀ ਕਰਨ ਵਾਲਾ, ਫੇਰ ਤਾਂ ਨਹੀਂ ਜਾਣਾ ਸੀ ਇਹਨੇ।
ਤੇ ਯਾਰ ਫਿਰ ਬਈ ਪੰਪ ਹੀ ਕਾਹਦਾ ਹੋਇਆ ਯਾਰ, ਪੰਪ ਦਿੱਤਾ ਸੀ ਇਹਨੂੰ ਅਸੀਂ।
ਪੰਪ ਦਿੱਤੇ ਸੀ, ਪੰਪ ਤਾਂ ਤੈਨੂੰ ਇਹਨੇ ਵੀ ਦਿੱਤੇ ਸੀਗੇ।
ਤੇ ਬਸ ਫਿਰ ਭੁਗਤੀ ਜਾਂਦੇ ਆ ਫਿਰ।
ਜਿਹੜੇ ਨਹੀਂ, ਜਿਹੜੇ ਹੁਣ ਜਿਹੜੇ ਭੱਜੇ ਵੇ ਆ ਉਹਨਾਂ, ਉਹ ਕਿਵੇਂ ਆ? ਉਹਨਾਂ ਦੇ ਵੀ ਨਾਂ ਨੂੰ ਦੱਸ ਤੇ ਪੁਲਿਸ ਵਾਲਿਆਂ ਨੂੰ?
ਨਾ ਬਈ, ਸਾਰਿਆਂ ਦੇ ਲਿਖਾਏ ਵੇ ਆ।
ਬਈ ਹੁਣ ਉਹ ਵੀ ਆ ਜਾਣੇ ਅੜਕੇ।
ਹਾਂ, ਅਸਤਾ ਦੀ ਬਈ ਘੱਟ ਆਏ।
ਅੱਛਾ।
ਜਿੰਨੀ ਸਾਡੀ ਹੋਈ ਸੀ ਹਨਾ, ਉਹ ਰਹਿ ਗਏ ਤਿੰਨ।
ਹਾਂ। ਹਾਂ।
ਤੇ ਤਿੰਨ ਵੀ ਵਲੇਟੇ ਜਾਣਗੇ, ਉਹ ਵੀ ਸਾਲ ਲਾ ਕੇ ਆਉਣਗੇ।
ਲਾ ਕੇ ਆਉਣਗੇ।
ਹਾਂ।
ਉਹਨਾਂ ਜਾਣੀ ਕਿ ਲਵਾਉਂਗੇ ਤੁਸੀਂ ਵੀ ਹਟਦੇ ਨਹੀਂ। ਪਹਿਲਾਂ ਤਾਂ ਤੂੰ ਉਹਨਾਂ ਨੂੰ ਚੋਰੀ ਚ ਇਨਵੋਲਵ ਕੀਤਾ, ਹੁਣ ਤੂੰ ਉਹਨਾਂ ਨਾਂ ਵੀ ਲਿਆ ਗਿਆ
ਤੇ ਬਈ ਯਾਰ ਜੋ ਕੁੱਟ ਪਈ ਹੈ, ਨਾਂ ਤਾਂ ਲੈਣੀ ਆ। ਅਸੀਂ ਕੌਣ ਹੁੰਦੇ ਨਾਲੇ ਯਾਰ ਅੰਦਰ ਕਰਾਉਣ ਵਾਲੇ?
ਹਾਂ।
ਮੁਲਾਜ਼ਮ ਜੇ ਹੁਣ ਚੱਕ ਕੇ ਅੰਦਰ ਸਿੱਟਣਗੇ, ਦੇਖੀ ਜਾਊਗੀ।
ਨਹੀਂ, ਉਹ ਤੁਹਾਡੇ ਮੈਂ ਸੁਣਿਆ ਜਿਹੜੇ ਤੁਹਾਡੇ ਪੰਪ ਵਾਲੇ ਆ, ਉਹ ਹੈ ਵੀ ਬਹੁਤ ਤਗੜੇ ਆ। ਤੁਹਾਡੇ ਤਾਂ ਵਕੀਲ ਵੀ ਸਰਕਾਰੀ ਕੀਤੇ ਆ ਤੇ ਉਹਨਾਂ ਦੇ ਵਕੀਲ ਵੀ ਕਹਿੰਦੇ ਆਪਦੇ ਖੜੇ ਕੀਤੇ।
ਉਹ ਤਾਂ ਵੀ ਤਗੜੇ ਆ ਫਿਰ ਜਿੰਨਾ ਦਾ ਪੰਪ ਹੀ ਹੋਵੇ ਯਾਰ।
ਹਾਂ।
ਪਰ ਅਸੀਂ ਕਿਹੜਾ ਮਾੜੇ ਆ ਯਾਰ ਮੂਹਰੋਂ।
ਅੱਛਾ।
ਕੋਈ ਗੱਲ ਨਹੀਂ।
ਕਰਦੇ ਆ ਤੁਸੀਂ ਦਿਹਾੜੀ ਦੱਪਾ ਸੀ ਬਈ?
ਕੁਛ ਨਹੀਂ ਬਈ, ਸਾਡੀ ਤਾਂ ਫੂਕ ਨਿਕਲੀ ਪਈ ਆ, ਸਿੱਧੀ ਗੱਲ ਆ। ਸਰਕਾਰੀ ਵਕੀਲ ਕੀਤੇ ਅਸੀਂ ਤਾਂ, ਸਿੱਧੀ ਗੱਲ।
ਨਹੀਂ, ਪਹਿਲਾਂ ਵੀ ਤੁਸੀਂ ਚੋਰੀ ਚਾਰੀ ਕਰਦੇ ਸੀ ਕੋਈ? ਪਹਿਲਾਂ ਕੀਤਾ ਸੀ ਕਿਤੇ?
ਚੋਰੀ ਤਾਂ ਯਾਰ ਮਾੜੀ ਮੋਟੀ ਕਰਦੇ, ਨਰਮਾ ਨੁਰਮਾ ਲਾ ਲੈਂਦੇ ਸੀਗੇ।
ਅੱਛਾ, ਨਰਮਾ ਨੂੰ ਪਹਿਲਾਂ ਚੁਗਦੇ ਸੀ, ਪਹਿਲਾਂ ਵੀ ਚੋਰੀਆਂ ਕਰਦੇ ਸੀ।
ਹਾਂ, ਬਸ ਜਿਵੇਂ ਖੜਿਆ ਕਿਸੇ ਦਾ, ਵੜ ਜਾਂਦੇ ਝੋਲੀਆਂ ਹੀ, ਉਹ ਬਸ ਵੱਢ ਵੁੱਢ ਕੇ।
ਹਾਂ। ਅੱਛਾ, ਇਹ ਤੁਹਾਡਾ ਵੱਡਾ ਡਾਕਾ ਅੱਜ ਪਹਿਲਾ ਸੀਗਾ।
ਇਹ ਵੱਡਾ ਡਾਕਾ ਸੀ, ਇਹਦੀ ਸਾਨੂੰ ਪਲੈਨਿੰਗ ਨਹੀਂ ਕਰਨੀ ਆਈ।
ਨਹੀਂ, ਸੁਪਨੇ ਸੋਚੇ ਸੀਗੇ ਵੀ ਪੈਸੇ ਆਏ ਆ ਗੱਡੀ?
ਸੋਚੇ ਸੀ ਬਈ ਨਿਆਰੇ ਲਵਾਂਗੇ।
ਕੀ ਕੁਛ ਸੋਚਿਆ ਸੀ ਵੀ ਕੀ ਲਵਾਂਗੇ?
ਚੰਗੇ ਬਈ ਨਿਆਰੇ ਲਵਾਂਗੇ, ਕੁੜੀਆਂ ਮਿਲਣਗੀਆਂ ਤੇ ਪੈਸੇ ਦੇ ਕੇ ਉੱਥੇ ਨਿਆਰੇ ਲਵਾਂਗੇ, ਜੰਮੂ ਕਸ਼ਮੀਰ, ਪਾਕਿਸਤਾਨ, ਹਰਿਆਣਾ, ਸਾਰਾ ਕੁਝ ਘੁੰਮ ਕੇ ਆਵਾਂਗੇ।
ਗੱਡੀਆਂ ਲਵਾਂਗੇ ਤੇ ਫੋਨ ਅੱਛਾ।
ਤੇ ਇਹ
ਤੈਨੂੰ ਇਹਨੇ ਕਿੰਨੇ ਪੈਸੇ ਕਿਹਾ ਸੀ ਵੀ ਤੈਨੂੰ ਕਿੰਨੇ ਦੇਵਾਂਗਾ ਵਿੱਚੋਂ?
ਮੈਂ ਅੱਧੋ ਅੱਧ ਕਰਨਾ ਸੀ ਅਸੀਂ।
ਅੱਛਾ, 10 ਲੱਖ ਦੇ, 10 ਲੱਖ ਦਾ ਤੁਹਾਡਾ ਅੰਦਾਜ਼ਾ ਸੀ, 5 ਲੱਖ।
5 ਲੱਖ ਕਰਕੇ ਤੇ 10-10 ਹਜ਼ਾਰ ਰੁਪਏ ਦੂਜੇ ਮੁੰਡਿਆਂ ਨੂੰ ਵੰਡ ਕੇ।
ਹਾਂ। ਉਹਨਾਂ ਨੂੰ 10 10 ਹੀ ਦੇਣਾ ਸੀਗਾ?
ਹਾਂ।
ਅੱਛਾ, ਵੀ ਤੂੰ ਇਹ ਪਲਾਨਿੰਗ ਬਣਾਈ ਸੀ 5-5 ਲੱਖ ਆਪਾਂ ਦੋਵੇਂ ਕਰਾਂਗੇ ਦੂਜਿਆਂ ਨੂੰ।
ਬਈ ਇਹ ਗਲਤੀ ਹੋ ਗਈ ਬਈ, ਇਹ ਜਿਹੜਾ ਇਹਦੇ ਪਿੱਛੇ ਲੱਗ ਗਿਆ ਬਈ, ਮੈਂ ਵਿਆਹਿਆ ਵਰਿਆ ਬੰਦਾ।
ਤੂੰ ਵਿਆਹਿਆ ਵਾ?
ਹਾਂ।
ਤੇ ਹੁਣ ਬਈ ਤੇਰੇ ਆਦੇ ਸਹੁਰਿਆਂ ਦੇ ਵਿੱਚ ਤੇਰੀ ਕੀ ਇੱਜ਼ਤ ਰਹੇਗੀ?
ਬਈ ਪੰਪ ਚੋਰ।
ਵੇਖੋ ਬਈ।
ਮੈਂ ਸਹੀ ਗੱਲ ਦੱਸਾਂ, ਮੇਰੇ ਨੰਬਰ ਵੀ ਐਂ ਭਰੀ ਬੈਠੇ, ਪੰਪ ਚੋਰ, ਪੰਪ ਚੋਰ, ਪੰਪ ਚੋਰ।
ਅੱਛਾ, ਤੇਰੇ ਸਹੁਰੇ ਵੀ ਤੈਨੂੰ ਪੰਪ ਚੋਰ
ਸੱਚ ਐ ਮੈਂ ਫੋਨ ਲਾਦਾ ਉੱਥੇ ਆ ਜਾਊਗਾ, ਕਿਹਦਾ ਫੋਨ ਆ ਗਿਆ? ਕਹਿੰਦਾ ਪੰਪ ਚੋਰ ਦਾ।
ਫੇਰ ਤਾਂ ਬਈ ਵੇਖ ਪੰਪ ਕਹਿੰਦੇ ਆ।
ਪੰਪ ਦਾ ਆ ਗਿਆ ਫੋਨ, ਪੰਪ ਦਾ।
ਵੇਖੋ ਬਈ, ਇਹਨੂੰ ਪਿੰਡ ਦੇ ਵਿੱਚ ਪੰਪ ਚੋਰ, ਪੰਪ ਚੋਰ ਕਹਿੰਦੇ, ਸਹੁਰਿਆਂ ਨੇ ਵੀ ਇਹਦਾ ਫੋਨ ਦਾ ਉੱਤੇ ਪੰਪ ਚੋਰ ਭਰ ਰੱਖਿਆ ਨਾ। ਬਈ ਤੂੰ ਹੁਣ ਹੋਰ ਕੀ ਕਹਿਣਾ ਚਾਹੇਂਗਾ, ਜਿਹੜੇ ਅੱਜ ਕੱਲ੍ਹ ਦੇ ਮੁੰਡੇ ਆਵਦੀਆਂ ਸਹੇਲੀਆਂ ਦੇ ਪਿੱਛੇ ਲੱਗ ਕੇ, ਹੈਨਾ, ਕੋਈ ਉਹਨਾਂ ਨੂੰ ਕੀ ਕਹਿਣਾ ਚਾਹੇਂਗਾ?
ਕਿ ਬਈ ਜਮਾਂ ਨਾ ਕਿਤੇ ਪਿੱਛੇ ਲੱਗੋ, ਨਾ ਉਹ ਪੰਪਾਂ 'ਚ।
ਹਾਂ। ਹਾਂ।
ਜੇ ਬਈ ਆਪਦੇ 'ਚ ਦਮ ਹੈਗਾ ਤਾਂ ਪੁੱਗ ਲਓ, ਨਹੀਂ ਤਾਂ ਬਈ ਚੁੱਪ ਕਰਕੇ ਘਰੇ ਬਹਿ ਜਾਓ।
ਹਾਂ। ਹਾਂ। ਨਹੀਂ, ਤੂੰ ਇੰਨੀ ਖਰਚੀਲੀ ਬਈ ਪੱਟੀ ਕਿੱਥੋਂ? ਤੂੰ ਕਰਦਾ ਤਾਂ ਮਜ਼ਦੂਰੀ ਆ, ਦਿਹਾੜੀ ਦੱਪਾ ਕਰਦਾ, ਤੇ ਇਹ ਤੈਨੂੰ ਕਿਵੇਂ ਹਿਸਾਬ 'ਚ ਕਿਵੇਂ ਆਈ ਤੇਰੇ?
ਉਦੋਂ ਯਾਰ ਬਈ ਮੈਂ ਹੱਥ ਪੱਲਾ ਠਾ ਦਿੰਦਾ ਸੀ ਕਿਸੇ ਤੇ, ਰੁਪਈਏ ਚੰਗੇ ਹੁੰਦੇ ਸੀ।
ਹਾਂ।
ਉਦੋਂ ਆ ਭਲੇ ਵੇਲੇ ਲੋਟ ਆ ਗਈ।
ਪਾਉਂਦਾ ਬਈ, ਕੱਪੜੇ ਚੰਗੇ ਪਾਉਂਦਾ, ਪੈਸੇ ਜਿਹੜੇ ਦਿਹਾੜੀ ਦੱਪੇ ਦੇ ਬਣਦੇ, ਚੰਗੇ ਕੱਪੜੇ ਪਾਉਂਦਾ।
ਹਾਂ।
ਸੈਂਟ ਸੁੰਟ ਲਾਉਂਦਾ ਬਈ, ਐ ਜਨਾਨੀਆਂ ਸੈੱਟ।
ਕੰਮ ਕੀ ਕਰਦਾ ਇਹ?
ਲੇਬਰ ਕਰਦਾ, ਮਿਸਤਰੀ ਨਾਲ ਦਿਹਾੜੀ ਕਰਦਾ।
ਮਿਸਤਰੀਆਂ ਨਾਲ ਤੂੰ ਦਿਹਾੜੀ ਕਰਦਾ ਤੇ ਕੁੜੀ ਅੱਛਾ, ਰਾਤ ਨੂੰ ਜਿਹੜਾ ਸੜਕ ਸੁੜਕਾਂ ਤੇ ਖੜ ਜਾਂਦੇ ਆ।
ਸਾਡਾ ਰਾਤ ਨੂੰ ਚੋਰੀ ਦਾ ਕੰਮ ਹੁੰਦਾ ਸੀ ਬਈ ਮਾੜਾ ਮੋਟਾ। ਰਾਤ ਨੂੰ ਕਿਸੇ ਦਾ ਏਸੀ ਲਾਹ ਲਿਆ, ਵਿੰਡੋ ਏਸੀ, ਜਾਂ ਲਾਈਟਾਂ ਪੱਟ ਲਈਆਂ ਕਿਸੇ ਦੀਆਂ।
ਅੱਛਾ।
ਬਲਬ ਵੀ ਲਾਹ ਲਏ। ਅਸੀਂ ਤਾਂ ਯਾਰ ਤੂੰ ਹੋਰ ਛੱਡ, ਇਹ ਤੋਂ ਘਟੀਆ ਚੋਰੀ ਸਾਡੀ ਹੋ ਨਹੀਂ ਸਕਦੀ, ਲੱਕੜਾਂ ਵੀ ਚੋਰੀ ਕਰ ਲੈਂਦੇ।
ਵੇਖੋ ਬਈ, ਆਪਦੇ ਕਾਰਨਾਮੇ ਦੱਸੀ ਜਾਂਦੇ ਆ, ਕੋਈ ਹੋਰ ਕੋਈ ਕਾਰਨਾਮਾ ਦੱਸਣਾ ਹੋਵੇ ਦਰਸ਼ਕ।
ਕਾਰਨਾਮਾ ਇਹ ਸੀ ਬਈ, ਅਸੀਂ ਤਾਂ ਮੋਟਰਾਂ ਦੀਆਂ ਤਾਰਾਂ ਤੂਰਾਂ ਵੀ ਲਾਉਂਦੇ ਰਹੇ ਆ।
ਸਾਰੇ ਕੰਮ ਕੀਤੇ ਵੇ ਪਹਿਲਾਂ।
ਸਾਰਾ ਕੰਮ ਕਰਦੇ ਆ, ਪਰ ਪੰਪ ਚੋਰ ਵਾਲਾ ਕੰਮ ਗਲਤ ਹੋ
ਇਹ ਸਾਰਿਆਂ ਨਾਲੋਂ ਵੱਡਾ, ਇਹ ਤੁਹਾਡੇ ਤੇ ਕਲੰਕ ਬੜਾ ਵੱਡਾ ਲੱਗ ਗਿਆ। ਤੁਹਾਨੂੰ ਐ ਸੀ ਵੀ 10-12 ਲੱਖ ਇਕੱਠਾ ਆ ਜਾਊਗਾ।
ਬਾਈ ਮਾਫੀ ਦੇ ਦਿਓ ਸਾਨੂੰ, ਬਸ ਸਾਡਾ ਪਰਚਾ ਕੈਂਸਲ ਕਰਾ ਦਿਓ ਸਾਨੂੰ।
ਹਾਂ।
ਗਲਤੀ ਹੋ ਗਈ, ਅਸੀਂ ਇਹਦੇ ਪਿੱਛੇ ਲੱਗ ਮੈਂ ਇਹੀ ਆਖਣਾ ਚਾਹਣਾ, ਇਹਦੀ ਮਾਰੋ ਬਾਈ, ਸਿੱਧੀ ਗੱਲ ਆ।
ਇਹਨੂੰ ਕੀ ਆਖਣਾ ਚਾਹੋਗੇ ਇਹਨੂੰ? ਤੂੰ ਅੱਜ ਤੋਂ ਬਾਅਦ
ਧੰਨਵਾਦ ਬਾਈ।
ਠੀਕ ਆ।
ਬਾਈ, ਕੁਛ ਕਵੇਂਗਾ?
ਨਹੀਂ।
ਬਸ ਬਈ ਯਾਰ।
ਬਸ ਜਾਂਦੇ ਅਸੀਂ।
ਤੂੰ ਤਾਂ ਫਸਾ ਤੇ ਸਾਰੇ ਬਈ, ਹੁਣ ਕੋਈ ਕਹਿ ਕੇ ਜਾਏਗਾ?
ਬਸ ਮੇਰਾ ਤਾਂ ਬਈ ਪਰਚਾ ਨਿਬੜ ਜੇ ਯਾਰ, ਠੀਕ ਆ, ਤੇ ਮੈਂ ਇਹਨੂੰ ਵੀ ਛੱਡ।
ਚੱਲ ਠੀਕ ਹੈ ਬਈ।
ਵੇਖੋ ਬਈ, ਸੱਤ ਜਾਣੇ ਸੀਗੇ, ਸੱਤ ਜਾਣਿਆਂ ਦੇ ਵਿੱਚੋਂ ਚਾਰ ਜਾਣੇ ਪੁਲਿਸ ਨੇ ਫੜ ਲਏ ਆ, ਤਿੰਨ ਜਾਣੇ ਭਗੌੜੇ ਆ। ਪੰਪਾਂ ਵਿੱਚ ਆ ਕੇ, ਸਹੇਲੀ ਦੇ ਪੰਪਾਂ 'ਚ ਆ ਕੇ ਪੰਪ ਦੇ ਉੱਤੇ ਚੋਰੀ ਕਰ ਲਈ। ਚੋਰੀ ਕੀ ਕੀਤੀ? 2 ਲੱਖ ਰੁਪਈਆ ਆਇਆ ਸਿਰਫ, 10 ਲੱਖ ਦਾ ਅੰਦਾਜ਼ਾ ਸੀਗਾ। ਤੁਸੀਂ ਆਪ ਹਿਸਾਬ ਕਿਤਾਬ ਲਾ ਲਓ, ਸੱਤ ਜਾਣਿਆਂ ਨੂੰ 2 ਲੱਖ ਦੇ ਵਿੱਚੋਂ ਕਿੰਨਾ ਕਿੰਨਾ ਕੁ ਆਉਣਾ ਸੀਗਾ। ਇੱਕ ਮੋਟਰਸਾਈਕਲ ਫਸਾਤਾ, ਇੱਕ ਗੱਡੀ ਫਸਾਤੀ, ਨਾਲ ਆਪ ਫਸ ਗਿਆ। ਵੇਖੋ ਬਈ, ਤਾਂ ਹੀ ਤੁਹਾਨੂੰ ਕਹਿੰਦੇ ਆ, ਕਦੇ ਵੀ ਕਿਸੇ ਦੇ ਵੀ ਪੰਪਾਂ ਵਿੱਚ ਆ ਕੇ ਐਡਾ ਗਲਤ ਕੰਮ ਨਾ ਕਰੋ। ਆਪਦੇ ਮਾਂ ਪਿਓ ਦੀ ਇੱਜ਼ਤ ਇਹਨਾਂ ਨੇ ਰੋਲਤੀ ਆ, ਠੀਕ ਹੈ। ਤੇ ਪਿੰਡ ਦੇ ਵਿੱਚ ਤੇ ਘਰ ਦੇ ਲੋਕ ਇਹਨੂੰ ਪੰਪ ਪੰਪ ਚੋਰ ਕਹਿਣ ਲੱਗ ਗਿਆ, ਕੋਈ ਇਹਨਾਂ ਤੇ ਯਕੀਨ ਨਹੀਂ ਕਰਦਾ। ਤੇ ਸਹੁਰਿਆਂ ਨੇ ਵੀ ਫੋਨ ਦੇ ਉੱਤੇ ਪੰਪ ਚੋਰ, ਇੱਕ ਵਿਆਹਿਆ ਵਰਿਆ ਮੁੰਡਾ ਸੀ, ਉਹ ਕਹਿੰਦਾ ਮੇਰੇ ਸਹੁਰਿਆਂ ਦੇ ਵਿੱਚ ਵੀ ਕੋਈ ਇੱਜ਼ਤ ਨਹੀਂ ਰਹੀ, ਪੰਪ ਚੋਰ ਕਹਿੰਦੇ ਆ। ਘਰ ਦੇ ਇਹਨਾਂ ਤੇ ਯਕੀਨ ਨਹੀਂ ਕਰਦੇ, ਘਰ ਨੂੰ ਲੋਕ ਲਾ ਕੇ ਬਾਹਰ ਜਾਂਦੇ ਆ, ਕਿਉਂਕਿ ਚੋਰੀ ਦਾ ਕਲੰਕ ਹੁੰਦਾ ਜਿਹੜਾ ਬਹੁਤ ਵੱਡਾ ਹੁੰਦਾ। ਆਪਦੇ ਮਾਂ ਪਿਓ ਦੀ ਇੱਜ਼ਤ ਰੋਲਤੀ। ਜਿਹੜੀ ਸਾਡੀ ਵੀਡੀਓ ਆ ਬਈ, ਇਹ ਇੱਕ ਤੁਹਾਨੂੰ ਮੈਸੇਜ ਦੇਣ ਵਾਸਤੇ ਹੁੰਦੀ ਆ। ਜਿਹੜੇ ਸਾਡੇ ਇਹ ਮੁੰਡੇ ਨਾਲ ਖੜੇ ਸੀ, ਸਾਡੇ ਆਰਟਿਸਟ ਮੁੰਡੇ ਹੁੰਦੇ ਜਿਹੜੇ ਨਾਲ, ਸਾਨੂੰ ਅਸੀਂ ਇੱਕ ਸੁਨੇਹਾ ਦਿੰਨੇ ਆ ਬਈ ਕਿਸੇ ਦੇ ਵੀ ਪੰਪਾਂ ਦੇ ਵਿੱਚ ਆ ਕੇ ਕੋਈ ਐਡੀ ਵੱਡੀ ਹਰਕਤ ਨਾ ਕਰ ਦਿਓ ਜਿਹਦੇ ਨਾਲ ਤੁਹਾਡੇ ਤੇ ਕਲੰਕ ਲੱਗ ਜੇ, ਤੁਹਾਡੇ ਮਾਂ ਪਿਓ ਦੀ ਬੇਇੱਜ਼ਤੀ ਹੋ ਜੇ। ਜਿਵੇਂ ਕਿ ਇਹ ਇੱਕ ਸੱਚੀ ਘਟਨਾ ਸੀਗੀ ਜਿਹੜੀ ਸੱਤ ਜਣਿਆਂ ਨੇ ਇੱਕ ਪੰਪ ਦੇ ਉੱਤੇ ਚੋਰੀ ਕੀਤੀ ਸੀਗੀ। ਅਸੀਂ ਸੱਚੀ ਘਟਨਾ ਦੇ ਆਧਾਰਿਤ ਇਹ ਵੀਡੀਓ ਬਣਾਈ ਆ। ਜਿਵੇਂ ਸੱਤ ਜਣਿਆਂ ਨੇ ਆਪਦੀ ਸਹੇਲੀ ਦੇ ਪਿੱਛੇ ਲੱਗ ਕੇ ਇੱਕ ਮੁੰਡੇ ਨੇ ਪੰਪ ਤੇ ਚੋਰੀ ਕੀਤੀ ਸੀਗੀ, ਇਹ ਉਸ ਘਟਨਾ ਦੇ ਆਧਾਰ ਤੇ ਇੱਕ ਵੀਡੀਓ ਬਣਾਈ ਹੈ। ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ, ਸ਼ੇਅਰ ਕਰ ਦਿਓ ਤੇ ਕਿਸੇ ਦੇ ਵੀ ਪੰਪਾਂ ਦੇ ਵਿੱਚ ਆ ਕੇ ਕੋਈ ਵੀ ਐਸਾ ਕੰਮ ਨਾ ਕਰੋ ਜਿਹਦੇ ਨਾਲ ਤੁਹਾਡੇ ਮਾਂ ਪਿਓ ਦੀ ਇੱਜ਼ਤ ਰੁਲ ਜੇ, ਤੁਹਾਡੀ ਇੱਜ਼ਤ ਰੁਲ ਜੇ। ਇਹੋ ਜਿਹਾ ਕੰਮ ਕੋਈ ਨਾ ਕਰੋ। ਤੇ ਸਾਡੀ ਵੀਡੀਓ ਚੰਗੀ ਲੱਗੀ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।